ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਲਓ, ਕਣਕ ਪੱਕ ਕੇ ਬਿਲਕੁਲ ਇਹ ਤਿਆਰ ਹੋ ਚੁੱਕੀ ਹੈ। ਆਹ ਕਣਕ ਹੈ ਜਿਹੜੀ ਇਹ ਪੱਕ ਚੁੱਕੀ ਹੈ। ਭਰਾਵੋ, ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਉੱਪਰ ਤੇ ਮੌਸਮ ਆ ਜਿਹੜੀ, ਉੱਪਰ ਮੌਸਮ ਵੀ ਦਿਖਾਓ ਜੀ, ਉੱਪਰ ਮੌਸਮ ਵੀ ਜਿਹੜੀ ਇਹ ਬਿਲਕੁਲ ਖਰਾਬ ਹੋਈ ਵੀ ਆ। ਕੋਈ ਵੀ ਦੁਕਾਨਦਾਰ ਹੋਵੇ ਜਾਂ ਵਪਾਰੀ ਹੋਵੇ, ਦੁਕਾਨਦਾਰ ਤੇ ਵਪਾਰੀ ਨੂੰ ਕੋਈ ਫਿਕਰ ਨਹੀਂ ਹੁੰਦਾ ਹੈਗਾ ਕਿ ਮੇਰਾ ਅੱਜ ਆਹ ਨੁਕਸਾਨ ਹੋ ਜਾਊਗਾ, ਮੈਨੂੰ ਇੰਨਾ ਘਾਟਾ ਪੈ ਜਾਊਗਾ। ਜੇ ਘਾਟਾ ਪੈ ਵੀ ਜਾਂਦਾ ਤਾਂ ਵਪਾਰੀ ਤੇ ਦੁਕਾਨਦਾਰ ਨੇ ਵਿਰਲਾਪ ਕਰਨਾ, ਉਹਨੇ ਰੋਣਾ ਕਿ ਮੈਨੂੰ ਇੰਨਾ ਘਾਟਾ ਪੈ ਗਿਆ। ਇੱਕ ਕਿਸਾਨ ਹੈ, ਕਿਸਾਨ ਪੂਰੇ ਦੁਨੀਆ ਦਾ ਢਿੱਡ ਭਰ ਰਿਹਾ ਆਪਣੀ ਫਸਲ ਨੂੰ ਬੀਜ ਕੇ, ਔਰ ਜੇ ਵੱਢਣ ਦਾ ਟਾਈਮ ਆਉਂਦਾ ਫਿਰ ਕੁਦਰਤ ਵੱਲੋਂ ਵੀ ਮਾਰ ਉਹਨੂੰ ਪੈਣ ਲੱਗ ਜਾਂਦੀ ਹੈ। ਜਿੱਕਣਾ ਤੁਸੀਂ ਦੇਖ ਸਕਦੇ ਆ, ਕਣਕ ਪੱਕ ਕੇ ਬਿਲਕੁਲ ਤਿਆਰ ਹੋ ਚੁੱਕੀ ਆ ਸਿਰੇ ਤੱਕ। ਲੱਖਾਂ ਏਕੜ ਆ ਇਹ, ਲੱਖਾਂ ਏਕੜ ਕਣਕ ਆ ਜਿਹੜੀ ਇਹ ਤਿਆਰ ਹੋਈ ਵੀ ਆ ਪੱਕ ਕੇ। ਪਰਮਾਤਮਾ ਵੱਲ ਹੀ ਕਿਸਾਨ ਦਾ ਹਰ ਟਾਈਮ ਅਰਦਾਸ ਕਰਦਾ ਰਹਿੰਦਾ, ਹੇ ਸੱਚੇ ਪਾਤਸ਼ਾਹ, ਇਹ ਜਿਹੜੇ ਦਾਣੇ ਆ ਇਹ ਸਾਡੇ ਘਰ ਦੇ ਵਿੱਚ ਕਿਰਪਾ ਕਰ, ਸਾਡੇ ਘਰ ਦੇ ਦਾਣੇ ਆ ਜਾਣ, ਕਿਉਂ ਕਿਉਂ ਇਸ ਫਸਲ ਦੇ ਨਾਲ ਹੀ ਕਿਸਾਨ ਦਾ ਪਰਿਵਾਰ ਆ ਜਿਹੜਾ ਉਹ ਚੱਲਦਾ, ਪੂਰੇ ਕਿਸਾਨ ਦਾ ਨਹੀਂ ਚੱਲਦਾ ਅਸੀਂ ਕਹੀਏ, ਪੂਰਾ ਸੰਸਾਰ ਆ ਜਿਹੜਾ ਕਿਸਾਨ ਦੇ ਨਾਲ ਚੱਲਦਾ। ਕਿਵੇਂ ਚੱਲਦਾ? ਜਦ ਇਹ ਕਣਕ ਪੱਕ ਕੇ ਤਿਆਰ ਹੋ ਗਈ, ਮੰਡੀਆਂ 'ਚ ਹੁਣ ਜਾਣੀ ਹੈ, ਉੱਥੇ ਸਰਕਾਰ ਖਰੀਦਦਾਰੀ ਕਰੂਗੀ ਇਹਦੀ, ਔਰ ਢਿੱਡ ਵੀ ਫਿਰ ਸਾਰਿਆਂ ਨੇ ਭਰਨਾ ਉੱਥੇ ਇਹਦੇ ਗੱਲ, ਕਿਉਂਕਿ ਰੋਟੀ ਆ ਜਿਹੜੀ ਕੱਲੀ ਰੋਟੀ ਨਹੀਂ ਬਣਦੀ ਹੈਗੀ, ਇਸ ਕਣਕ ਦੇ ਬਹੁਤ ਪਦਾਰਥ ਬਣਦੇ ਆ। ਡਬਲ ਰੋਟੀ ਵੀ ਬਣਦੀ ਆ, ਬ੍ਰੈਡ ਵੀ ਬਣਦੇ ਆ, ਤਰ੍ਹਾਂ ਤਰ੍ਹਾਂ ਦੇ, ਜਿਹੜਾ ਪੀਜ਼ਾ ਹੋ ਗਿਆ ਉਹ ਵੀ ਇਸ ਕਣਕ ਦਾ ਹੀ ਬਣਦਾ। ਜਿਹੜਾ ਹੁਣ ਦੇਖ ਰਹੇ ਆ ਨਾ ਕਈ ਸੋਸ਼ਲ ਮੀਡੀਆ ਪਰ ਉੱਪਰ ਬਗੈਰ ਸੋਚੇ ਸਮਝਦੇ ਕਿਸਾਨਾਂ ਨੂੰ ਬੁਰਾ ਭਲਾ ਕਹਿੰਦੇ ਆ, ਉਹਨਾਂ ਨੂੰ ਇਹ ਨਹੀਂ ਕਹਿੰਦਾ ਜੇ ਕਿਸਾਨੀ ਡੁੱਬ ਗਈ ਨਾ, ਡੁੱਬ ਮਿੱਤਰੋ ਸਾਰਿਆਂ ਨੇ ਜਾਣਾ, ਬਚਣਾ ਕਿਸੇ ਨੇ ਨਹੀਂ ਵੀ ਨਹੀਂ ਹੈਗਾ। ਉਸ ਅਕਾਲ ਪੁਰਖ ਨੇ, ਪਰਮੇਸ਼ਰ ਨੇ ਇਹ ਕਿੱਤਾ ਹੀ ਕਿਸਾਨਾਂ ਨੂੰ ਕਰਨ ਵਾਸਤੇ ਦਿੱਤਾ, ਜੋ ਕਿ ਹੁਣ ਸਾਡੀ ਸਰਕਾਰ ਦੀ ਜਿਹੜੀ ਪੰਜਾਬ ਸਰਕਾਰ ਤੀ ਮੰਡੀਆਂ ਨੂੰ ਪ੍ਰਾਈਵੇਟ ਕਰ ਰਹੀ ਤੀ, ਔਰ ਸੇਲੋ ਉਹਨੇ ਘੋਸ਼ਿਤ ਕਰਤੀ ਦੀਆਂ ਮੰਡੀਆਂ, ਬੱਤੀ ਮੰਡੀਆਂ ਪੰਜਾਬ ਦੀਆਂ ਘੋਸ਼ਿਤ ਕਰਤੀਆਂ ਤੀਆਂ। ਸਰਕਾਰ ਨੇ ਫਿਰ ਫੈਸਲਾ ਵਾਪਸ ਲੈਣਾ ਪਿਆ ਭਗਵੰਤ ਮਾਨ ਸਾਹਿਬ ਨੂੰ, ਕਿਉਂਕਿ ਆਪਣੇ ਜੋ ਕਿਸਾਨੀ ਅੰਦੋਲਨ ਚੱਲ ਰਹੇ ਹਨ, ਸ਼ੰਭੂ ਬਾਰਡਰ ਉੱਤੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਖਨੌਰੀ ਬਾਰਡਰ ਪਰ ਚੱਲ ਰਿਹਾ ਹੈ ਤੇ ਹਰਿਆਣੇ ਵਿੱਚ ਚੱਲ ਰਿਹਾ ਹੈ, ਡੱਬਵਾਲੀ ਬਾਰਡਰ ਚੱਲ ਰਿਹਾ ਹੈ, ਅਤੇ ਰਾਜਸਥਾਨ ਕਾ ਆਪਣੇ ਸੰਗਰੀਆਂ, ਜੋ ਕਿ ਰਤਨਪੁਰ ਉੱਥੇ ਇਲਾਕਾ ਪਿੰਡ ਹੈ, ਉੱਥੇ ਵੀ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਭਰਾਵੋ, ਇਸ ਐਮ ਐਸ ਪੀ ਜੋ ਕਿ ਆਪਾਂ ਨੂੰ ਕਣਕ ਪਰ ਮਿਲਦੀ ਆ, ਝੋਨੇ ਪਰ ਮਿਲਦੀ ਆ, ਐਮ ਐਸ ਪੀ ਨਾ ਫਸਲਾਂ ਪਰ ਮਿਲਦੀ ਆ, ਕਿਉਂਕਿ ਕਿਸਾਨਾਂ ਦੀ ਮੰਗ ਬਿਲਕੁਲ ਜਾਇਜ਼ ਹੈ, ਕੋਈ ਨਜਾਇਜ਼ ਨਹੀਂ ਕਿ ਐਮ ਐਸ ਪੀ ਕਾਨੂੰਨ ਬਣਾਇਆ ਜਾਵੇ ਇਹਦੇ ਉੱਪਰ। ਤੋ ਸਾਰੇ ਹੀ ਸੰਸਾਰ ਨੂੰ ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਮੌਸਮ ਜੋ ਕਿ ਬਿਲਕੁਲ ਖਰਾਬ ਹੋ ਚੁੱਕੀ ਹੈ, ਹੁਣ ਬੱਦਲ ਗਾੜ੍ਹਾ ਹੋ ਚੁੱਕੇ ਆ, ਕਣੀਆਂ ਵੀ ਕੋਈ ਕੋਈ ਇੱਥੇ ਹੁਣ ਪੈਣ ਲੱਗ ਗਈ ਹੈ। ਖੁੱਲੇ ਅਸਮਾਨ ਵਿੱਚ ਇਹ ਫਸਲ ਆ ਜਿਹੜੀ ਹੁਣ ਖੁੱਲੇ ਅਸਮਾਨ 'ਚ ਕਣਕ ਪਈ ਆ, ਦੇਖ ਲਓ। ਵੱਢ ਕੇ ਇਹਨੇ ਜਦ ਮੰਡੀ ਜਾਣਾ, ਜਦ ਵਿਕਣਾ ਕਿਸਾਨ ਨੂੰ ਜਦ ਹੀ ਪੈਸਾ ਆਉਣਾ, ਪਹਿਲਾਂ ਇੱਕ ਵੀ ਪੈਸਾ ਉਹਦੇ ਝੋਲੀ ਵਿੱਚ ਨਹੀਂ ਪੈਣਾ ਹੈਗਾ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਪਰਮਾਤਮਾ ਅੱਗੇ, ਆਓ ਰਲ ਕੇ ਆਪਾਂ ਸਾਰੇ ਅਰਦਾਸ ਕਰੀਏ, ਉਹਦੇ ਘਰ ਦੇ ਵਿੱਚ ਚਾਰ ਪੈਸੇ ਆ ਜਾਣ, ਮਜ਼ਦੂਰਾਂ ਦੇ ਘਰਾਂ 'ਚ ਪੈਸੇ ਆ ਜਾਣ, ਔਰ ਵਪਾਰੀ ਦੇ ਘਰ ਵੀ ਤਾਂ ਹੀ ਆਊਗਾ ਪੈਸਾ ਜੇ ਮੰਡੀ 'ਚ ਇਹ ਕਣਕ ਉੱਥੇ ਜਾਊਗੀ ਵੱਢ ਕੇ, ਤੇ ਮਜ਼ਦੂਰਾਂ ਕੋਲ ਵੀ ਤਾਂ ਹੀ ਇਹ ਪੈਸਾ ਆਊਗਾ ਜੇ ਇਹ ਫਸਲ ਜਾਊਗੀ ਉੱਥੇ ਮੰਡੀ ਦੇ ਵਿੱਚ। ਕਿਸਾਨੀ ਦੇ ਨਾਲ ਸਾਰਾ ਰਿਲੇਟਡ ਹੈ, ਕਿਸਾਨੀ ਆ ਜਿਹੜੀ ਸਾਡੀ ਡੁੱਬਦੀ ਜਾ ਰਹੀ ਹੈ, ਇਹਨੂੰ ਬਚਾਉਣੇ ਖਾਤਰ ਆਪਾਂ ਅਰਦਾਸ ਕਰੀਏ। ਇੰਨੀਆਂ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।